ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਦਾ ਜਿਹੜਾ ਹੈਗਾ ਸਾਰਾ ਪ੍ਰੋਗਰਾਮ ਦਿੱਤਾ ਗਿਆ ਪੰਜਾਬ ਵਾਸਤੇ, ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। 4 ਕਿਲੋ ਹੀਰੋਇਨ ਤੇ ਚਾਰ ਅਸੀਂ ਜਿਹੜੇ ਡਰੱਗ ਕਾਰਟਲ ਚਲਾਉਣ ਵਾਲੇ ਮੇਨ ਸਮਗਲਰ ਫੜੇ ਗਏ ਨੇ। ਉਹਨਾਂ ਤੋਂ ਤਿੰਨ ਮੋਟਰਸਾਈਕਲ ਵੀ ਬਰਾਮਦ ਹੋਏ ਨੇ। ਜੇ ਆਪਾਂ ਇਹਦੀ ਇਨਵੈਸਟੀਗੇਸ਼ਨ ਦੇ ਵੱਲ ਦੇਖੀਏ ਤਾਂ ਇਹ ਤਿੰਨ ਜਿਹੜੇ ਮੇਨ ਮੁਲਜ਼ਮ ਨੇ, ਉਹ ਸਾਰੇ ਫਿਰੋਜ਼ਪੁਰ ਜਲਾਲਾਬਾਦ ਬੈਲਟ ਦੇ ਨੇ ਔਰ ਉਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਉਸ ਫਿਰੋਜ਼ਪੁਰ ਸੈਕਟਰ ਦੇ ਵਿੱਚ ਡਰੋਨਸ ਰਾਹੀਂ ਜਿਹੜੀ ਪੁਸ਼ ਇਨ ਹੁੰਦੀ ਹੈ ਕ੍ਰਾਸ ਬਾਰਡਰ ਹੀਰੋਇਨ, ਉਹਨੂੰ ਉਹ ਲਿਆ ਕੇ ਤੇ ਸਪਲਾਈ ਕਰਦੇ ਸੀਗੇ ਅਲੱਗ-ਅਲੱਗ ਏਰੀਆ 'ਚ। ਕਿਉਂਕਿ ਆਮ ਜੇ ਪਹਿਲਾਂ ਆਪਾਂ ਦੇਖੀਏ ਅੰਮ੍ਰਿਤਸਰ ਸੈਕਟਰ ਯੂਜ਼ ਹੋਇਆ, ਹੁਣ ਐਤਕੀਂ ਇਹ ਫਿਰੋਜ਼ਪੁਰ ਸੈਕਟਰ ਦਾ ਸਾਰਾ ਇਹ ਕਾਰਟਲ ਹੈਗਾ। ਇਹਦੇ 'ਚ ਜਿਹੜੇ ਤਿੰਨ ਮੁਲਜ਼ਮ ਤਾਂ ਮੇਜਰ ਨੇ, ਇੱਕ ਜੁਵੀਨਾਈਲ ਹੈ ਇਹਦੇ ਚੋਂ ਚੌਥਾ। ਉਹਦੇ ਪੁੱਛਗਿੱਛ 'ਚ ਆਇਆ ਕਿ ਉਹਨੂੰ ਬੀਇੰਗ ਛੋਟਾ ਹੋਣ ਦੇ ਕਰਕੇ ਉਹਦਾ ਫਾਇਦਾ ਲੈਂਦੇ ਰਹੇ ਕਿ ਸਤਲੁਜ ਜਿਹੜਾ ਦਰਿਆ ਉੱਥੇ ਵਗਦਾ ਹੈ, ਉਹਦੇ ਚ ਕਿਸ਼ਤੀ ਰਾਹੀਂ ਉਹ ਆਪਣੇ ਪਿੰਡ ਤੋਂ ਦੂਸਰੇ ਪਿੰਡਾਂ 'ਚ ਜਾਂਦਾ ਜਿਹੜੇ ਬਾਰਡਰ ਦੇ ਨਾਲ ਹੈ, ਤੇ ਉਸ ਤੋਂ ਜਾ ਕੇ ਕੰਸਾਈਨਮੈਂਟ ਚੁੱਕ ਕੇ ਵਾਪਸ ਫੇਰ ਜਿਹੜੀ ਹੈ ਕਿਸ਼ਤੀ ਰਾਹੀਂ ਹੀ ਆਪਣੇ ਪਿੰਡ 'ਚ ਵਾਪਸ ਆ ਕੇ ਫਿਰ ਮੇਨਲੈਂਡ ਤੇ ਸਪਲਾਈ ਕਰਦਾ ਰਿਹਾ। ਸੋ ਇਹ ਨਵੀਂ ਐਤਕੀਂ ਗੱਲ ਆਈ ਹੈ ਕਿ ਡਰੋਨ ਤੋਂ ਬਾਅਦ ਉੱਥੇ ਖੇਤਾਂ 'ਚ ਗਿਰ ਗਈ ਜਾਂ ਕਿਸੇ ਦੇ ਘਰਾਂ ਕੋਲ ਗਿਰ ਗਈ, ਉੱਥੋਂ ਇਹਨਾਂ ਨੇ ਸਤਲੁਜ ਦਰਿਆ ਕ੍ਰਾਸ ਕਰਕੇ ਉਧਰ ਫਿਰੋਜ਼ਪੁਰ ਏਰੀਏ 'ਚ ਉਹਨੂੰ ਲਿਆ ਕੇ ਫਿਰ ਵਾਪਸ ਵੀ ਉਹਨੂੰ ਮੇਨਲੈਂਡ ਤੇ ਥਰੂ ਬੋਟ ਹੀ ਲੈ ਕੇ ਆਉਂਦੇ ਰਹੇ ਆ। ਸੋ ਇਹਦੇ ਜਿਹੜੇ ਇਹ ਤਿੰਨ ਮੁਲਜ਼ਮ ਨੇ, ਤਰਸੇਮ ਸਿੰਘ ਹੈ, ਇਹ ਹੈਗਾ ਪਿੰਡ ਘੁਬਾਇਆ, ਥਾਣਾ ਸਦਰ ਜਲਾਲਾਬਾਦ ਦਾ, 23 ਸਾਲ ਦੀ ਉਹਦੀ ਉਮਰ ਹੈ, 12ਵੀਂ ਪੜ੍ਹਿਆ, ਲੇਬਰ ਦਾ ਕੰਮ ਕਰਦਾ ਹੈ, ਪਹਿਲਾਂ ਕੋਈ ਕੇਸ ਨਹੀਂ ਹੈ। ਇਦਾਂ ਹੀ ਅੰਮ੍ਰਿਤ ਸਿੰਘ ਅੰਬੀ ਹੈ, ਇਹ ਚੱਕ ਖੀਵਾ ਹੈ, ਸਦਰ ਜਲਾਲਾਬਾਦ, ਫਾਜ਼ਿਲਕਾ ਡਿਸਟ੍ਰਿਕਟ ਦਾ, 21 ਸਾਲ ਦਾ, 10ਵੀਂ ਪਾਸ ਹੈ, ਲੇਬਰ ਦਾ ਹੀ ਕੰਮ ਕਰਦਾ, ਪਹਿਲਾਂ ਵੀ ਕੇਸ ਕੋਈ ਦਰਜ ਨਹੀਂ, ਨਵੇਂ ਹੀ ਹੈ ਸਾਰੇ। ਜਿਹੜਾ ਜੁਵੀਨਾਈਲ ਹੈ, ਉਹ ਵੀ ਫਿਰੋਜ਼ਪੁਰ ਏਰੀਆ ਦਾ ਰਹਿਣ ਵਾਲਾ ਹੈ, 16 ਸਾਲ ਉਮਰ ਹੈ, 7ਵੀਂ ਤੱਕ ਐਜੂਕੇਸ਼ਨ ਪੜ੍ਹੀ ਹੈ ਉਹਨੇ।
ਤੇ ਇਸ ਤੋਂ ਇਲਾਵਾ ਰਮਨਜੀਤ ਰਮਨ ਹੈ, ਇਹ ਹੈਗਾ ਖਾਲੜੇ ਤਰਨਤਾਰਨ ਦਾ, 19 ਸਾਲ ਦਾ ਹੈ। ਇਹ ਭਿੱਖੀਵਿੰਡ ਪੜ੍ਹਾਈ ਕਰ ਰਿਹਾ ਕਾਲਜ ਦੇ ਵਿੱਚ। ਸੋ ਜੇ ਆਪਾਂ ਇੱਥੇ ਝਾਤੀ ਮਾਰੀਏ ਕਿ ਨਵੇਂ ਬੱਚੇ ਜਿਹੜੇ ਹੈ ਇਸ 'ਚ ਜਿਹੜੀ ਉਹ ਲਾਲਚ ਦੇ ਵਿੱਚ ਡਰੱਗਸ ਦੇ ਪੈ ਕੇ ਤੇ ਸਾਰੀਆਂ ਐਕਟੀਵਿਟੀਜ਼ ਦੇ ਵਿੱਚ ਜਿਹੜੇ ਉਹ ਸ਼ਾਮਲ ਹੋ ਰਹੇ ਸਮਗਲਿੰਗ ਦੇ। ਔਰ ਮੈਂ ਇਹ ਸਮਝਦਾ ਕਿ ਇਹਦੇ 'ਚ ਤੁਹਾਡੇ ਰਾਹੀਂ ਜ਼ਰੂਰ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਨਵੇਂ ਬੱਚਿਆਂ ਨੂੰ ਇਸ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਔਰ ਲਾਲਚ 'ਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰਨ, ਮਿਹਨਤ ਦੇ ਨਾਲ ਆਪਣੀ ਕਮਾਈ ਕਰਨ ਤਾਂ ਕਿ ਵਧੀਆ ਉਹਨਾਂ ਦਾ ਜੀਵਨ ਗੁਜ਼ਰੇ।
ਇਹ ਨਸ਼ਾ ਕਰਨ ਦੀ ਆਦੀ ਸੀ ਜਾਂ ਫਿਰ ਪੈਸੇ ਦਾ ਲਾਲਚ ਨਾਲ?
ਪੈਸੇ ਵਾਲਾ ਹੀ ਹੈ ਜੀ ਜ਼ਿਆਦਾ, ਨਸ਼ੇ ਵਾਲਾ ਨਹੀਂ ਇੰਨਾ ਕੋਈ ਗੱਲ ਸਾਹਮਣੇ ਆਈ ਕਿਉਂਕਿ ਯੰਗਸਟਰ ਨੇ ਅਜੇ।
ਸਰ, ਇਹ ਗੱਡੀ ਦੇ ਪਿੰਡ ਜਿਹੜੇ ਇੱਕ ਗੱਡੀ 12 14 ਪਿੰਡਾਂ ਦੀ ਬਣੀ ਜਿਹੜਾ ਦਰਿਆ ਲੱਗ ਚੱਲਦੇ ਸੀਗੇ ਜਾਂ?
ਹਾਂਜੀ, ਮਤਲਬ ਇਦਾਂ ਜੀ ਵਿੱਚ ਦਰਿਆ ਚੱਲਦਾ, ਇਹਨਾਂ ਦੇ ਪਿੰਡ ਤੋਂ ਅੱਗੇ ਫੇਰ ਪਿੰਡ ਨੇ ਇੰਟਰਨੈਸ਼ਨਲ ਬਾਰਡਰ ਦੇ ਉੱਤੇ। ਉਹ ਉੱਥੇ ਜਦੋਂ ਇਹਨਾਂ ਨੇ, ਕਿਉਂਕਿ ਜੇ ਆਪਾਂ ਮੇਨ ਕਿਸੇ ਪੁਲ ਪਾਲ ਤੋਂ ਜਾਂਦੇ ਹਾਂ, ਕੋਈ ਨਾ ਕੋਈ ਚੈਕਿੰਗ ਹੋ ਜਾਂਦੀ ਹੈ, ਉਹ ਆਮ ਹੁੰਦਾ ਵੀ ਕਿਸ਼ਤੀ ਨਾਲ ਉਧਰ ਟੱਪ ਕੇ ਕਿਸ਼ਤੀ ਨਾਲ ਹੀ ਮੁੜਿਆ ਹੈ। ਉਹਦੇ 'ਚ ਕਈ ਵਾਰ ਅਗਲਾ ਕਹਿੰਦਾ ਪਿੰਡ ਦੇ ਬੱਚਾ ਕੋਈ ਜਾ ਰਿਹਾ ਜਾਂ ਹੋਰ ਆ ਗਿਆ, ਉਹਦੇ 'ਚ ਚੈਕਿੰਗ ਘੱਟ ਹੁੰਦੀ
ਸਰ,
ਇਹਨਾਂ ਨੂੰ ਲੀਡ ਕੌਣ ਕਰਦਾ
ਹੈ।
ਆਪਰੇਟ ਅੰਮ੍ਰਿਤਸਰ 'ਚ ਕਰਦੇ ਸੀਗੇ ਸਰ?
ਲੀਡ ਕੌਣ ਕਰਦਾ ਸੀ ਇਹਨਾਂ ਨੂੰ?
ਜਿਹੜੇ ਅੰਮ੍ਰਿਤਸਰ ਦੇ ਵਿੱਚ ਆਪਰੇਟ ਕਰਦੇ ਸੀਗੇ?
ਨਹੀਂ, ਇਸ ਏਰੀਏ 'ਚ ਵੇਚਣ ਆ ਰਹੇ ਸੀਗੇ ਜਦੋਂ ਇਹ ਮਤਲਬ ਕਾਬੂ ਕੀਤੇ ਗਏ। ਮੇਨ ਇਹੀ ਨੇ, ਤਰਸੇਮ ਵੀ ਮੇਨ ਹੈ, ਅੰਮ੍ਰਿਤ ਹੈ, ਬਾਕੀ ਇਹ ਜਿਹੜਾ ਬੱਚਾ ਛੋਟਾ ਹੈ।
ਇਹ ਸਾਰੇ ਹੋਰ ਵੀ ਜ਼ਿਲ੍ਹਿਆਂ 'ਚ ਜਾਂਦੇ ਸੀ ਕਿ ਅੰਮ੍ਰਿਤਸਰ ਹੀ ਇਕੱਲੇ ਹੀ ਆਉਂਦੇ ਸੀ?
ਇਹ ਬਾਕੀ ਜ਼ਿਲ੍ਹਿਆਂ 'ਚ ਵੀ ਕਰਦੇ ਰਹੇ ਆ ਜੀ। ਅੰਮ੍ਰਿਤਸਰ ਸਾਈਡ ਨੂੰ ਆ ਰਹੇ ਸੀ, ਇੱਥੇ ਇਹਨਾਂ ਨੇ ਹੈਂਡਓਵਰ ਕਰਨੀ ਸੀ ਕਿਤੇ, ਉਸ ਕਰਕੇ ਉਹ ਉੱਥੇ ਆਪਣੇ ਇੰਟੈਲੀਜੈਂਸ ਬੇਸਡ ਆਪਰੇਸ਼ਨ 'ਚ ਫੜੇ ਗਏ।
ਤੇ ਹੁਣ ਹੋਏਗਾ ਵੀ ਇੱਥੇ ਜਾਂਦੇ?
ਉਹ ਪਾਕਿਸਤਾਨ ਬੇਸਡ ਸਮਗਲਰ ਹੈਗੇ ਆ ਜੀ, ਕਿਉਂਕਿ ਇਹਨਾਂ ਦਾ ਰਾਬਤਾ ਜਦੋਂ ਤਾਰਾਂ ਤੋਂ ਪਾਰ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਹੋ ਜਾਂਦਾ, ਉਹਨਾਂ ਨਾਲ ਇਹ ਸਾਰਾ ਟਾਈ ਅਪ ਸੀਗਾ ਇਹਨਾਂ ਦਾ ਫੋਨਾਂ ਰਾਹੀਂ, ਤੇ ਉਹਦੇ ਨਾਲ ਹੀ ਡਰੋਨ ਦੀ ਜਿਹੜੀ ਹੈ ਉਹ ਡਰੋਪਿੰਗ ਹੁੰਦੀ ਰਹੀ ਹੈ।
ਸਰ, ਇੱਕ ਦੂਸਰੇ ਦੇ ਟੱਚ 'ਚ ਕਿੱਦਾਂ ਆਏ ਸਰ, ਅਲੱਗ ਅਲੱਗ ਜਗ੍ਹਾ ਦੇ ਰਹਿਣ ਵਾਲੇ?
ਬਾਈਕ ਤੇ ਸੀਗੇ, ਬਾਈਕ ਤੇ
ਇਹ ਜ਼ਿਆਦਾ ਅਲੱਗ ਜਗ੍ਹਾ ਨਹੀਂ, ਇੱਕੋ ਏਰੀਆ ਹੈ ਜੀ, ਨਾਲ ਦੇ ਪਿੰਡਾਂ ਦੇ ਹੀ ਹੈ।
ਸਰ, ਇਹ ਬਾਈਕ ਤੇ ਸੁਣਿਆ ਬਾਈਕ ਤੇ।
ਤਿੰਨ ਤਿੰਨ ਮੋਟਰਸਾਈਕਲ ਫੜੇ ਗਏ ਨੇ।
ਸਰ, ਕੀ ਸਮਝਦੇ ਹੋ ਕਿ ਹੁਣ 16 ਸਾਲਾਂ ਦੇ ਬੱਚਿਆਂ ਨੂੰ ਇਸ ਚੀਜ਼ 'ਚ ਇਨਵੋਲਵ ਕੀਤਾ ਜਾ ਰਿਹਾ ਹੈ ਜਾਣ ਬੁੱਝ ਕੇ? ਜਿੱਦਾਂ ਸੈਂਸੀ ਤੁਸੀਂ ਦੱਸਿਆ ਕਿ ਲੋਕ ਨਹੀਂ ਸ਼ੱਕ ਕਰਦੇ, ਲੱਗਦਾ ਕਿ ਇਸ ਤਰ੍ਹਾਂ ਦੇ ਬੱਚਿਆਂ ਨੂੰ ਹੋਰ ਵੀ
ਦੇਖੋ, ਮੈਂ ਤਾਂ ਤਾਂ ਹੀ ਕਹਿਣਾ ਜੀ, ਆਪਣੇ ਸਮਾਜ ਦੇ ਵਿੱਚ ਇਹ ਜਿਹੜਾ ਲਾਲਚ ਦੇ ਵਿੱਚ ਫਸ ਰਹੇ ਆ ਬੱਚੇ, ਇਹਨਾਂ ਨੂੰ ਪੇਰੈਂਟਸ ਨੂੰ, ਆਪਾਂ ਨੂੰ ਸਾਰਿਆਂ ਨੂੰ ਰਲ ਕੇ ਇਹ ਕੰਮ ਕਰਨਾ ਹੀ ਚਾਹੀਦਾ ਜੀ ਕਿ ਨਵੀਂ ਜਿਹੜੀ ਸਾਡੀ ਜਨਰੇਸ਼ਨ ਹੈ, ਇੱਧਰੋਂ ਇਹਨਾਂ ਨੂੰ ਸਮਝਾਇਆ ਜਾਵੇ, ਕਾਉਂਸਲ ਕੀਤਾ ਜਾਵੇ, ਸੋ that ਇਹ ਆਪਣੀ ਜ਼ਿੰਦਗੀ ਨਾ ਖਰਾਬ ਕਰਨ।
ਸਰ, ਕਾਲਜ ਸਟੂਡੈਂਟ ਵੀ ਇਹ 'ਚ?
ਉਹੀ ਹੈ ਜਿਹੜਾ ਆਪਣੇ ਰਮਨਜੀਤ ਹੈ, ਪੜ੍ਹਦਾ ਭਿੱਖੀਵਿੰਡ BH ਹੈ ਜੀ।
FIR ਕਿਹੜੇ ਥਾਣੇ ਦਰਜ ਕਿਹੜੇ ਥਾਣੇ ਪਰਚਾ FIR ਦਰਜ ਹੋਈ ਹੈ?
FIR ਦੋ ਅਲੱਗ-ਅਲੱਗ ਹੋਈਆਂ ਜੀ, ਇੱਕ ਥਾਣਾ ਕੰਟੋਨਮੈਂਟ ਦੀ ਹੈ CIA staff 1 ਵੱਲੋਂ ਤੇ ਇੱਕ CIA 2 ਵੱਲੋਂ ਹੈਗੀ ਹੈ, ਉਹਦੇ ਚ ਛੇਹਰਟੇ ਚ ਸੀਆਈਏ 1 ਦੀ ਹੈ ਤੇ ਕੰਟੋਨਮੈਂਟ ਚ ਹੈਗੀ ਹੈ ਸੀਆਈਏ 2।
ਸਰ, ਕਿਸ਼ਤੀ ਦਾ ਸ਼ੱਕ ਨਹੀਂ ਕੀਤਾ ਜਾ ਸਕਦਾ, ਕਿਉਂਕਿ ਅਕਸਰ ਲੇਬਰ ਲੋਕ ਉਹਦੇ ਚ ਜ਼ਿਆਦਾਤਰ ਜਾਂਦੇ ਆ ਜਦੋਂ ਨਹਿਰੋਂ ਪਾਰ ਜਾਂਦੇ ਆ।
ਕਿਉਂਕਿ ਉਹ ਤੇ ਇੱਕ ਹੀ ਕਿਸ਼ਤੀ ਹੈਗੀ ਆ ਨਾ ਜਿਹੜੀ ਮੇਨ।
ਯਾਰ ਹੋਵੇ, ਹੁਣ ਬੱਚੇ ਨੂੰ ਆਮ ਕੋਈ ਚੈੱਕ ਨਹੀਂ ਕਰਦਾ। ਥੋੜਾ ਯੰਗਸਟਰ ਦੇਖ ਕੇ ਅਗਲਾ ਕਹਿੰਦਾ ਬੱਚਾ ਜਾ ਰਿਹਾ ਜੀ, ਖੇਤਾਂ ਖੂਤਾਂ 'ਚ ਕੰਮ ਕਰਦਾ ਹੋਣਾ। ਉਹ ਸਾਰੀ ਅਸੀਂ ਉੱਥੇ ਲੋਕਲ ਪੁਲਿਸ ਨੂੰ ਵੀ ਸਾਰੀ ਇਹ ਗੱਲ ਦੱਸਾਂਗੇ ਹੁਣ।
ਸਰ, ਇਹ ਮੋਡਸ ਆਪਰੈਂਡੀ ਨੂੰ ਕਿਵੇਂ ਵੇਖਦੇ ਹੋ? ਕਾਫੀ ਟਫ ਹੈ ਇਸ ਚੀਜ਼, ਕਿਉਂਕਿ ਅਕਸਰ ਡਰੋਨ ਰਾਹੀਂ ਹੁੰਦਾ ਸੀ ਤੇ ਹੁਣ ਨਵੀਂ
ਨਹੀਂ, ਆਇਆ ਤਾਂ ਡਰੋਨ ਰਾਹੀਂ ਹੈ, ਪਰ ਉਹਦੇ ਟਰਾਂਸਪੋਰਟੇਸ਼ਨ ਦਾ ਮਾਧਿਅਮ ਇਹਨਾਂ ਨੇ ਜਿਹੜਾ ਵਹੀਕਲ ਦੀ ਜਗ੍ਹਾ ਬੋਟ ਕਰ ਲਿਆ to get it across the Sutlej, ਕਿਉਂਕਿ ਜੇ ਦਰਿਆ ਰਸਤੇ 'ਚ ਪੈਂਦਾ, ਜੇ ਪੁਲ ਟੱਪਾਂਗੇ ਉੱਥੇ ਚੈਕਿੰਗ ਹੁੰਦੀ ਹੋਊਗੀ, ਡਰ ਹੈ। ਇਹ ਕਿਸ਼ਤੀ ਵਾਲਾ ਬੰਦਾ ਸਿੱਧਾ ਹੀ ਆ ਗਿਆ ਇਸ ਮੇਨਲੈਂਡ 'ਚ।
ਇਹ ਲੱਗਦਾ ਕਿ ਅਲੱਗ ਚੈਲੰਜ ਹੈ ਕਿ ਹੁਣ ਆਪਣਾ ਬੱਚਾ ਹੋਣਾ ਜੇ ਅਲੱਗ ਚੈਲੰਜ ਲੱਗਦਾ ਕਿ
ਇਹ ਕਿੰਨੀ ਦੇਰ ਤੋਂ ਕਰਦੇ ਪਏ ਸੀ?
ਹਾਂਜੀ, ਇਹ ਚੈਲੰਜ ਤਾਂ ਕੋਈ ਨਹੀਂ ਜੀ, ਵੈਸੇ ਤਾਂ ਸਾਨੂੰ ਅਫਸੋਸ ਹੈ ਕਿ ਬੱਚੇ ਇਸ ਕੰਮ 'ਚ ਨਾ।
ਇਹ ਅਲੱਗ ਚੈਲੰਜ ਹੈ?